ਨੀ ਭੈਣੇ, ਬਿਜਲੀ ਵਾਲਾ ਛਾਪਾ ਪੈ ਗਿਆ। ਬੋਲ ਸੱਚੀ? ਜਿਹੜੀ ਆਪਣੀ ਕੁੰਡੀ ਲਈ ਸੀ ਨਾ, ਉਹਦੀ ਉਹਨਾਂ ਨੇ ਵੀਡੀਓ ਬਣਾ ਲਈ। ਨੀ ਮੈਂ ਕਰਦੀ ਆ ਲੋਟ।
ਬੀਬੀ, ਘਰ ਤੁਹਾਡੇ ਹੀ ਆ ਇਹ?
ਹਾਂ ਭਾਈ, ਸਾਡਾ ਹੀ ਆ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਮੀਟਰ 'ਚ ਕੁੰਡੀਆਂ ਲਾਉਂਦਿਆਂ ਨੂੰ?
ਵੇ ਭਾਈ, ਰੌਲਾ ਨਾ ਪਾ, ਸਾਡੀ ਪਿੰਡ 'ਚ ਬਹੁਤ ਬਣੀ ਵੀ ਆ। ਜਿਹੜੀ ਗੱਲ ਕਰਨੀ ਆ, ਅੰਦਰ ਆ ਕੇ ਕਰ।
ਹਾਂਜੀ, ਦੱਸੋ ਬੀਬੀ, ਕੀ ਕਰਨਾ?
ਵੇ ਭਾਈ, ਸਾਡੀ ਵੀਡੀਓ ਡਿਲੀਟ ਕਰ ਦੇ, ਸਾਡੀ ਪਿੰਡ 'ਚ ਬਹੁਤ ਬੇਇੱਜ਼ਤੀ ਹੋਣੀ।
ਨਾ ਐ ਕਿਵੇਂ ਡਿਲੀਟ ਕਰਦੀ ਹੈ ਬੀਬਾ? ਹੁਣ ਤਾਂ ਤੁਹਾਨੂੰ ਮੋਟਾ ਜੁਰਮਾਨਾ ਲੱਗੂ।
ਹੈਂ, ਕਾਹਦਾ ਮੋਟਾ ਜੁਰਮਾਨਾ ਲੱਗੂ?
ਦੇਖ ਬੀਬੀ, ਸਰਕਾਰੀ ਜੁਰਮਾਨਾ ਹੈਗਾ ਦਸ ਹਜ਼ਾਰ ਰੁਪਈਆ ਤੇ ਪ੍ਰਾਈਵੇਟ ਜੁਰਮਾਨਾ ਹੈਗਾ ਪੰਜ ਹਜ਼ਾਰ ਰੁਪਈਆ। ਹੁਣ ਦੱਸੋ ਬੀਬੀ, ਤੁਸੀਂ ਕਿਹੜਾ ਜੁਰਮਾਨਾ ਭਰੋਗੇ?
ਐਂ ਕਰ ਭਾਈ, ਪ੍ਰਾਈਵੇਟ ਜੁਰਮਾਨਾ ਹੀ ਭਰ ਦੇ। ਲੈ ਭਾਈ, ਹੁਣ ਤੂੰ ਵੀਡੀਓ ਡਿਲੀਟ ਕਰ ਦੇ।
ਲੈ ਬੀਬਾ, ਕਰਤੀ ਵੀਡੀਓ ਡਿਲੀਟ। ਬਹੁਤ ਚੰਗੇ ਲੋਕ ਹੋ ਤੁਸੀਂ।
ਤੂੰ ਡਿਲੀਟ ਕਰਤੀ ਭਾਈ, ਅਸੀਂ ਬਣਾ ਲਈ।